ਇੱਕ ਗੱਲ ਦੱਸੋ, ਜੋ ਹਵਸ ਨੂੰ ਮੁਹੱਬਤ ਦਾ ਨਾਂ ਦਿੰਦੇ ਨੇ, ਕਿਸੇ ਦੀ ਜਾਨ ਲੈ ਕੇ ਕਹਿੰਦੇ ਨੇ ਕਿ ਮੈਂ ਜੋ ਕੁਝ ਵੀ ਕੀਤਾ ਆਪਣੇ ਪਿਆਰ ਵਾਸਤੇ ਕੀਤਾ, ਇਦਾਂ ਦੇ ਲੋਕਾਂ ਬਾਰੇ ਕੀ ਮੰਨਣਾ ਹੈ ਤੁਹਾਡਾ? ਕਮੈਂਟਸ 'ਚ ਜ਼ਰੂਰ ਦੱਸਿਓ। ਮੈਂ ਪਿਛਲੇ 1-2 ਦਿਨ ਤੋਂ ਕਮੈਂਟਸ ਦਾ ਰਿਪਲਾਈ ਰੈਗੂਲਰ ਨਹੀਂ ਕਰ ਪਾ ਰਹੀ ਸੀ ਕਿਉਂਕਿ ਮੈਂ ਘਰੇ ਨਹੀਂ ਸੀ, ਆਊਟ ਆਫ ਟਾਊਨ ਸੀ। ਪਰ ਇਹ ਤੁਸੀਂ ਵੀ ਜਾਣਦੇ ਹੋ ਕਿ ਤੁਹਾਡੀ ਕੱਲੀ-ਕੱਲੀ ਗੱਲ ਦਾ ਜਵਾਬ ਦਿੰਨੀ ਹੁੰਨੀ ਆ ਮੈਂ। ਸੋ ਮੈਂ ਗੱਲ ਕਰ ਰਹੀ ਸੀ ਕਿ ਜਿਹੜੇ ਕਹਿੰਦੇ ਨੇ ਕਿ ਅਸੀਂ ਕਿਸੇ ਨੂੰ ਆਪਣੇ ਪਿਆਰ ਖਾਤਰ ਮਾਰਤਾ, ਖਤਮ ਕਰਤਾ, ਇਸ 'ਚ ਪਿਆਰ ਕਿੱਥੇ ਹੁੰਦਾ? ਮੁਹੱਬਤਾਂ ਇੰਨੀਆਂ ਸੈਲਫ ਸੈਂਟਰਡ ਜਾਂ ਸੈਲਫਿਸ਼ ਤੇ ਹੁੰਦੀਆਂ ਹੀ ਨਹੀਂ। ਇਸ਼ਕ ਸਮਰਪਣ ਹੁੰਦਾ। ਕਿਸੇ ਤੋਂ ਕੁਝ ਖੋਹਣ ਵਾਲਾ, ਇਮੋਸ਼ਨਲੈਸ ਹੋ ਕੇ ਕਿਸੇ ਨੂੰ ਨੁਕਸਾਨ ਪਹੁੰਚਾਉਣ ਵਾਲਾ ਤੇ ਫਿਰ ਖੁਦ ਨੂੰ ਇਹ ਕਹਿ ਕੇ ਜਸਟੀਫਾਈ ਕਰਨ ਵਾਲਾ ਕਿ ਮੈਂ ਤਾਂ ਆਪਣੇ ਪਿਆਰ ਖਾਤਰ ਇਹ ਸਭ ਕੀਤਾ, ਕਿੱਥੇ ਹੁੰਦਾ ਹੈ ਪਿਆਰ? ਪਿਆਰ ਤਾਂ ਉਸਦੇ ਆਸ-ਪਾਸ ਵੀ ਨਹੀਂ ਹੁੰਦਾ। ਰੱਬੀ ਦਿਲ ਹੁੰਦੇ ਨੇ ਜਿਨ੍ਹਾਂ 'ਚ ਪਿਆਰ ਵਸਦਾ, ਤੇ ਇਹ ਕਿਸੇ ਦਾ ਮਾੜਾ ਕਰਨਾ ਤਾਂ ਦੂਰ, ਮਾੜਾ ਸੋਚ ਵੀ ਨਹੀਂ ਸਕਦਾ। ਹਾਂ, ਜ਼ਿੱਦ ਹੋਵੇ ਹੋਰ ਗੱਲ, ਫਿਤੂਰ ਹੋਵੇ ਹੋਰ ਗੱਲ, ਜਿਸਮ ਦੀ ਭੁੱਖ ਹੋਵੇ ਤਾਂ ਹੋਰ ਗੱਲ, ਪਰ ਇਹ ਪਿਆਰ ਨਹੀਂ ਹੁੰਦਾ, ਯਕੀਨ ਮੰਨੋ। ਦਸੰਬਰ 2019, Kapurthala ਦਾ ਖੁਖਰੈਣ ਪਿੰਡ, ਸਿਮਰਨਦੀਪ ਸਿੰਘ ਦਾ ਵਿਆਹ ਧਰਿਆ ਹੁੰਦਾ। ਨਾਮ ਬਦਲੂੰਗੀ ਜੀ ਮੈਂ ਇਸ ਸੱਚੀ ਕਹਾਣੀ ਦੇ ਵਿੱਚ। ਆਸ-ਪਾਸ ਰੌਣਕਾਂ ਹੀ ਰੌਣਕਾਂ ਹੁੰਦੀਆਂ ਨੇ, ਸ਼ਗਨਾਂ ਦਾ ਮਾਹੌਲ ਹੁੰਦਾ ਹੈ। ਕਈ ਰਿਸ਼ਤੇਦਾਰ ਪਹਿਲਾਂ ਹੀ ਆ ਗਏ ਹੁੰਦੇ, ਜਿਵੇਂ ਅਮੂਮਨ ਹੁੰਦਾ ਵਿਆਹ ਵਾਲੇ ਘਰਾਂ 'ਚ। ਮੁੰਡੇ ਦੀ ਭੈਣ ਵੀ ਆਪਣੇ ਟੱਬਰ ਨਾਲ ਪਹੁੰਚੀ ਹੁੰਦੀ ਹੈ। ਭੈਣ ਕੀਰਤ ਕੌਰ ਸੁਲਤਾਨਪੁਰ ਲੋਧੀ ਦੇ ਪਿੰਡ ਫਰੀਦ ਸਰਾਏ ਵਿਖੇ ਵਿਆਹੀ ਹੁੰਦੀ ਹੈ। ਭਰਾਵਾਂ ਦੇ ਵਿਆਹ ਦੇ ਕਿੰਨੇ ਚਾਅ ਹੁੰਦੇ ਆ, ਇਹ ਭੈਣਾਂ ਹੀ ਜਾਣਦੀਆਂ ਨੇ। ਮੈਂ ਹੱਥੀਂ ਆਪਣੇ ਭਰਾ ਦੇ ਵਿਆਹ ਦਾ ਇੱਕ ਇੱਕ ਅਰੇਂਜਮੈਂਟ ਕੀਤਾ ਸੀ। ਸੋ ਭੈਣ ਹੋਣ ਦੇ ਨਾਤੇ ਮੈਨੂੰ ਪਤਾ ਹੈ ਕਿ ਕਿੱਡਾ ਵੱਡਾ ਮੌਕਾ ਹੁੰਦਾ ਹੈ ਸਾਡੇ ਲਈ। ਸੋ ਭੈਣ ਕੀਰਤ ਕੌਰ ਤਾਂ ਬੜੇ ਮੋਹ ਨਾਲ ਭਰਾ ਦੇ ਵਿਆਹ 'ਚ ਸ਼ਾਮਲ ਹੋਣ ਪਹੁੰਚੀ ਹੁੰਦੀ ਹੈ। ਉਹਦੀ ਖੁਸ਼ੀ ਹੀ ਮਾਣਨੀ ਹੁੰਦੀ, ਪਰ ਉਹਨੂੰ ਨਹੀਂ ਪਤਾ ਹੁੰਦਾ ਕਿ ਇੱਥੇ ਤਾਂ ਉਹਨੂੰ ਪੂਰੀ ਉਮਰ ਦਾ ਗਮ ਮਿਲ ਜੂਗਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਵਿਆਹ ਦੇ ਇਸ ਪੂਰੇ ਮਾਹੌਲ 'ਚ ਇੱਕ ਟੈਨਸ਼ਨ ਭਰ ਜਾਂਦੀ ਹੈ। ਪਹਿਲਾਂ ਤਾਂ ਇਹ ਨਿੱਕੀ ਜਿਹੀ ਗੱਲ ਲੱਗਦੀ ਹੈ, ਪਰ ਬਾਅਦ 'ਚ ਵੱਡੀ ਹੋ ਜਾਂਦੀ ਹੈ। ਵਿਆਹ ਵਾਲੇ ਮੁੰਡੇ ਸਿਮਰਨਜੀਤ ਸਿੰਘ ਦੀ ਭੈਣ ਕੀਰਤ ਕੌਰ ਦਾ 2 ਸਾਲ ਦਾ ਜਵਾਕ ਗਵਾਚ ਜਾਂਦਾ ਹੈ। ਪਹਿਲਾਂ ਤਾਂ ਸਾਰਿਆਂ ਨੂੰ ਲੱਗਦਾ ਹੈ ਕਿ ਇੱਧਰ ਉੱਧਰ ਕਿਸੇ ਬੱਚੇ ਨਾਲ ਖੇਡਦਾ ਹੋਣਾ ਜਾਂ ਆਸ-ਪਾਸ ਹੀ ਕਿਤੇ ਹੋਣਾ। ਉਹਨੂੰ ਸਾਰੇ ਲੱਭਣ ਲੱਗਦੇ ਨੇ। ਮਾਮਾ ਸਿਮਰਨਜੀਤ ਸਿੰਘ ਵੀ, ਜਿਸ ਦਾ ਵਿਆਹ ਹੁੰਦਾ ਹੈ, ਉਹ ਵੀ ਭਣੇਵੇਂ ਨੂੰ ਲੱਭਦਾ ਹੈ ਕਿ ਕੁਝ ਦੇਰ ਪਹਿਲਾਂ ਤਾਂ ਵੇਖਿਆ ਸੀ, ਕਿੱਥੇ ਗਿਆ? ਹੁਣ ਜਦੋਂ ਕੁਝ ਦੇਰ ਹੋ ਜਾਂਦੀ ਹੈ ਲੱਭਦਿਆਂ, ਤਾਂ ਸਾਰੇ ਪਰੇਸ਼ਾਨ ਹੋ ਜਾਂਦੇ ਨੇ। ਭੈਣ ਕੀਰਤ ਕੌਰ ਦੇ, ਮਾਮੇ ਸਿਮਰਨਜੀਤ ਸਿੰਘ ਦੇ, ਸਭ ਦੇ ਸਾਹ ਸੁੱਕ ਜਾਂਦੇ ਨੇ। ਹੁਣ ਇਹ ਜਵਾਕ ਕਿੱਥੇ ਗਿਆ ਸੀ, ਇਹ ਤੁਹਾਨੂੰ ਮੈਂ ਅੱਗੇ ਦੱਸਦੀ ਹਾਂ। ਤੇ ਇੱਥੋਂ ਹੀ ਇੱਕ ਹੋਰ ਗੱਲ ਦੱਸਦੀ ਹਾਂ ਜੋ ਦੱਸਣੀ ਬੇਹੱਦ ਜ਼ਰੂਰੀ ਹੈ।
ਮੈਂ ਫਿਰ ਕਹਿ ਰਹੀ ਹਾਂ ਕਿ ਇਹ ਘਟਨਾ ਸੱਚੀ ਹੈ, ਨਾਮ ਨਹੀਂ। Kapurthala 'ਚ ਹੀ ਇੱਕ ਕੁੜੀ ਵਿਆਹੀ ਗਈ ਹੁੰਦੀ ਹੈ, Mansukh Kaur. ਉਮਰ ਇਸ ਦੀ ਹੁੰਦੀ ਹੈ 32 ਸਾਲ। ਅਲੈਜਡਲੀ ਇਸ ਦਾ ਅਫੇਅਰ ਚੱਲਦਾ ਹੁੰਦਾ ਹੈ ਵਿਆਹ ਵਾਲੇ ਮੁੰਡੇ ਸਿਮਰਨਜੀਤ ਸਿੰਘ ਨਾਲ ਕੁਝ ਵਕਤ ਤੋਂ। Mansukh Kaur ਨੂੰ ਬਹੁਤ ਪਸੰਦ ਹੁੰਦਾ ਹੈ ਸਿਮਰਨਜੀਤ ਨਾਲ ਟਾਈਮ ਸਪੈਂਡ ਕਰਨਾ। ਹਾਲਾਂਕਿ ਸਿਮਰਨਜੀਤ ਸਿੰਘ ਨੂੰ ਪਤਾ ਹੁੰਦਾ ਹੈ ਕਿ Mansukh Kaur ਵਿਆਹੀ ਹੋਈ ਹੈ, ਪਰ ਫਿਰ ਵੀ ਉਹ ਨਜ਼ਦੀਕੀਆਂ ਬਣਾਉਣੋਂ ਗੁਰੇਜ਼ ਨਹੀਂ ਕਰਦਾ। ਇਹਨਾਂ 'ਚ ਐਲੇਜਡਲੀ ਫਿਜ਼ੀਕਲ ਰਿਲੇਸ਼ਨਸ਼ਿਪ ਵੀ ਬਣ ਜਾਂਦੇ ਨੇ ਤੇ ਫਿਰ ਇਹ ਸਭ ਬਹੁਤ ਦੇਰ ਕੰਟੀਨਿਊ ਰਹਿੰਦਾ ਹੈ। ਹੁਣ ਸਿਮਰਨਜੀਤ ਸਿੰਘ ਨੂੰ ਤਾਂ ਪਤਾ ਹੁੰਦਾ ਹੈ ਕਿ ਇਹ ਟਾਈਮ ਪਾਸ ਹੀ ਹੈ ਤੇ ਜਿੰਨੀ ਦੇਰ ਵਿਆਹ ਨਹੀਂ ਹੁੰਦਾ, ਉਨੀ ਦੇਰ ਇਸ ਨਾਲ ਰਿਸ਼ਤਾ ਰੱਖਣਾ ਕਿਹੜੀ ਮਾੜੀ ਗੱਲ ਹੈ, ਉਹਨੂੰ ਲੱਗਦਾ ਹੈ। ਇਹੀ ਸ਼ਾਇਦ ਉਸ ਦੀ ਸੋਚ ਹੁੰਦੀ ਹੈ। ਪਰ Mansukh Kaur ਦੇ ਦਿਲੋਂ ਦਿਮਾਗ ਤੇ ਸਿਮਰਨਜੀਤ ਸਿੰਘ ਦੀ ਖੁਮਾਰੀ ਚੜ੍ਹ ਜਾਂਦੀ ਹੈ। ਉਹਨੂੰ ਤਾਂ ਉਸ ਦੇ ਇਲਾਵਾ ਕੁਝ ਦਿਸਦਾ ਹੀ ਨਹੀਂ। ਪਤਾ ਨਹੀਂ Mansukh Kaur ਦੇ ਮਨ 'ਚ ਕੀ ਹੁੰਦਾ ਹੈ। ਉਹ ਵਿਆਹੀ ਵੀ ਹੁੰਦੀ ਆ, ਉਮਰ ਵੀ ਘੱਟ ਹੁੰਦੀ ਆ, ਉਸ ਦਾ ਆਪ ਦਾ ਪਰਿਵਾਰ ਹੁੰਦਾ ਹੈ, ਪਰ ਸਿਮਰਨਜੀਤ ਸਿੰਘ ਨੂੰ ਲੈ ਕੇ ਉਹ ਬਾਹਲੀ ਪੋਜ਼ੈਸਿਵ ਹੁੰਦੀ ਆ। ਉਹ ਫਿਰ ਆਪਣਾ ਸਭ ਭੁੱਲ ਕੇ ਇੱਕ ਦਿਨ ਕਹਿ ਹੀ ਦਿੰਦੀ ਆ ਸਿਮਰਨਜੀਤ ਸਿੰਘ ਨੂੰ ਕਿ ਤੂੰ ਮੇਰੇ ਨਾਲ ਵਿਆਹ ਕਰਵਾ ਲੈ। ਇਹ ਗੱਲ ਸੁਣ ਕੇ ਸਿਮਰਨਜੀਤ ਸਿੰਘ ਨੂੰ ਗੁੱਸਾ ਆ ਜਾਂਦਾ ਹੈ। ਉਹ ਕਹਿੰਦਾ ਹੈ, ਤੂੰ ਪਾਗਲ ਹੋ ਗਈ ਹੈ। ਉਹ ਸਿਰੇ ਤੋਂ Mansukh Kaur ਦਾ ਇਹ ਪ੍ਰਪੋਜ਼ਲ ਰਿਜੈਕਟ ਕਰ ਦਿੰਦਾ ਹੈ। ਉਹ ਆਪਣੀ ਜ਼ਿੰਦਗੀ ਅਜਿਹੀ ਜਨਾਨੀ ਨਾਲ ਨਹੀਂ ਬਿਤਾਉਣਾ ਚਾਹੁੰਦਾ ਹੁੰਦਾ ਸ਼ਾਇਦ, ਜੋ ਵਿਆਹ ਤੋਂ ਬਾਅਦ ਵੀ ਉਸ ਨਾਲ ਸੰਬੰਧ ਬਣਾ ਰਹੀ ਸੀ। ਡਬਲ ਸਟੈਂਡਰਡਸ ਕਹਿੰਦੇ ਆ ਵੈਸੇ ਇਹਨੂੰ। ਜਿਵੇਂ ਜਿਵੇਂ ਸਿਮਰਨਜੀਤ ਸਿੰਘ ਦੀ ਵਿਆਹ ਦੀ ਤਰੀਕ ਨੇੜੇ ਆ ਰਹੀ ਹੁੰਦੀ ਆ, ਇਸ ਦੀ ਹਾਲਤ, ਕੁੜੀ ਦੀ ਹਾਲਤ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ। ਕਹਿੰਦੇ ਆ ਕਿ ਇਹ ਝਗੜਦੀ ਵੀ ਹੈ ਸਿਮਰਨਜੀਤ ਸਿੰਘ ਨਾਲ ਤੇ ਸ਼ਾਇਦ ਸਿਮਰਨਜੀਤ ਸਿੰਘ ਵੀ ਇਹਨੂੰ ਕਹਿ ਦਿੰਦਾ ਹੈ ਕਿ ਤੂੰ ਆਪ ਵੀ ਤਾਂ ਵਿਆਹੀ ਹੈ, ਫਿਰ ਮੇਰੇ ਵਿਆਹ ਕਰਨ ਨਾਲ ਤੈਨੂੰ ਕੀ ਦਿੱਕਤ? ਉਹ ਬਥੇਰਾ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ Mansukh Kaur ਨੂੰ, ਪਰ ਉਹ ਡਿਸਟਰਬ ਹੀ ਰਹਿੰਦੀ ਹੈ। ਪਰ ਇਸ ਸਭ ਦਾ ਸਿਮਰਨਜੀਤ ਸਿੰਘ ਨੂੰ ਕੋਈ ਫਰਕ ਨਹੀਂ ਪੈਂਦਾ। ਉਹ ਕਿਹੜਾ ਪਿਆਰ 'ਚ ਹੁੰਦਾ ਹੈ ਇਸ ਨਾਲ? ਉਹ ਤਾਂ ਬਸ ਉਹਨੂੰ ਟੈਂਪਰੇਰੀ ਖਿਡੌਣਾ ਮਿਲਿਆ ਹੁੰਦਾ ਖੇਡਣ ਲਈ, ਤੇ ਇਸ 'ਚ Mansukh Kaur ਦੀ ਵੀ ਪੂਰੀ ਸਹਿਮਤੀ ਹੁੰਦੀ ਹੈ। ਹੁਣ ਇੱਕ ਪਾਸੇ ਸ਼ਗਨਾਂ ਦਾ ਮਾਹੌਲ ਹੁੰਦਾ, ਦੂਜੇ ਪਾਸੇ ਦਿਲ ਟੁੱਟ ਰਿਹਾ ਹੁੰਦਾ। ਹੁਣ ਵਾਪਸ ਆਉਂਦੇ ਆ ਉਸ 2 ਸਾਲ ਦੇ ਜਵਾਕ ਤੇ, ਜੋ ਲੱਖ ਕੋਸ਼ਿਸ਼ਾਂ ਦੇ ਬਾਅਦ ਵੀ ਮਿਲ ਨਹੀਂ ਰਿਹਾ ਹੁੰਦਾ। ਹਾਰ ਕੇ ਨੌਬਤ ਆ ਜਾਂਦੀ ਆ ਕਿ ਸ਼ਗਨਾਂ ਤੇ ਵਿਰਾਮ ਲਗਾ ਕੇ ਸਾਰੇ ਕਾਕੇ ਦੀ ਟੈਨਸ਼ਨ 'ਚ ਪੈ ਜਾਂਦੇ ਨੇ ਤੇ ਜਦ ਉਸ ਬਾਰੇ ਕੁਝ ਪਤਾ ਨਹੀਂ ਲੱਗਦਾ ਤਾਂ ਪੁਲਿਸ ਨੂੰ ਇਨਫੋਰਮ ਕਰਦੇ ਨੇ। ਹੁਣ ਮਾਮਲਾ ਇੱਕ ਮਾਸੂਮ ਨਾਲ ਜੁੜਿਆ ਹੁੰਦਾ ਹੈ, ਸੋ ਪੁਲਿਸ ਵੀ ਪਹਿਲ ਦੇ ਆਧਾਰ ਤੇ ਜਵਾਕ ਨੂੰ ਲੱਭਣਾ ਸ਼ੁਰੂ ਕਰਦੀ ਹੈ। ਇੱਧਰ ਮਾਂ ਕੀਰਤ ਕੌਰ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ ਹੈ ਕਿ ਉਹਦਾ 2 ਸਾਲ ਦਾ ਨਿਆਣਾ ਤਾਂ ਅਜੇ ਚੰਗੀ ਤਰ੍ਹਾਂ ਬੋਲ ਵੀ ਨਹੀਂ ਸਕਦਾ, ਉਹ ਜੇ ਗੁੰਮਿਆ ਵੀ ਹੋਊ ਤਾਂ ਘਰ ਕਿੱਦਾਂ ਪਹੁੰਚੂ? ਖੈਰ, ਪੁਲਿਸ ਆਪਣਾ ਕੰਮ ਕਰ ਰਹੀ ਹੁੰਦੀ ਹੈ। ਪੁਲਿਸ ਹੁਣ ਆਸ-ਪਾਸ ਲੱਗੇ ਸੀਸੀਟੀਵੀਜ਼ ਖੰਗਾਲਦੀ ਹੈ ਤੇ ਇੱਕ ਕੈਮਰਾ 'ਚੋਂ ਪੁਲਿਸ ਨੂੰ ਇੱਕ ਕਲੂ ਮਿਲਦਾ ਹੈ। ਪੁਲਿਸ ਦੇਖਦੀ ਆ ਕੈਮਰਾ 'ਚ ਤਾਂ ਤਿੰਨ ਬੱਚੇ Mansukh Kaur ਦੇ ਘਰ ਜਾ ਰਹੇ ਹੁੰਦੇ ਆ। ਫਿਰ ਉਸ ਤੋਂ ਬਾਅਦ ਇਹੀ ਸੀਸੀਟੀਵੀ ਸਕੈਨ ਕਰਦਿਆਂ ਪੁਲਿਸ ਨੂੰ ਫੁਟੇਜ 'ਚ ਦਿਸਦਾ ਹੈ ਕਿ Mansukh Kaur ਦੇ ਘਰੋਂ ਦੋ ਬੱਚੇ ਨਿਕਲ ਰਹੇ ਹੁੰਦੇ ਆ, ਯਾਨੀ ਤਿੰਨ ਬੱਚੇ ਘਰ ਅੰਦਰ ਜਾਂਦੇ ਨਜ਼ਰ ਆਉਂਦੇ ਨੇ, ਜਦਕਿ ਦੋ ਬੱਚੇ ਘਰ ਤੋਂ ਬਾਹਰ ਆਉਂਦੇ ਨਜ਼ਰ ਆਉਂਦੇ ਨੇ, ਯਾਨੀ ਉਹ ਤੀਜਾ ਬੱਚਾ ਘਰ ਦੇ ਅੰਦਰ ਹੀ ਹੁੰਦਾ ਹੈ। ਹੁਣ ਪੁਲਿਸ Mansukh Kaur ਦੇ ਘਰੇ ਪਹੁੰਚਦੀ ਹੈ, ਪੂਰੇ ਘਰ ਦੀ ਤਲਾਸ਼ੀ ਲਈ ਜਾਂਦੀ ਹੈ, ਸਾਰਾ ਕੁਝ 5 ਘੰਟੇ ਚੱਲਦਾ ਹੈ, ਪਰ ਉਹ ਜਵਾਕ ਕਿਤੇ ਨਹੀਂ ਮਿਲਦਾ। ਪੁੱਛਣ ਤੇ Mansukh Kaur ਵੀ ਬੱਚੇ ਨੂੰ ਲੈ ਕੇ ਖੁਦ ਨੂੰ ਅਣਜਾਣ ਦੱਸਦੀ ਹੈ ਕਿ ਮੈਨੂੰ ਨਹੀਂ ਪਤਾ ਕਿ ਉਹ ਕਿੱਥੇ ਹੈ। ਹੁਣ ਜਦੋਂ ਪੁਲਿਸ ਤਲਾਸ਼ੀ ਲੈਂਦੀ ਹੈ ਤਾਂ ਨਿੱਕੀ ਨਿੱਕੀ ਚੀਜ਼ ਫਰੋਲਦੀ ਹੈ, ਭਾਵੇਂ ਹੋਏ ਬੈੱਡ ਬਾਕਸ ਜਾਂ ਫਿਰ ਫ੍ਰਿਜ, ਇੱਥੇ ਵੀ ਸਭ ਫਰੋਲ ਰਹੀ ਹੁੰਦੀ ਹੈ। ਫਿਰ ਪੁਲਿਸ ਦੀ ਨਜ਼ਰ Washing Machine ਤੇ ਪੈਂਦੀ ਹੈ, ਉਸ 'ਚ ਕੱਪੜੇ ਹੁੰਦੇ ਨੇ। ਪੁਲਿਸ ਮਸ਼ੀਨ ਦਾ ਡੋਰ ਖੋਲ੍ਹਦੀ ਹੈ, ਕੱਪੜੇ ਹਟਾਉਂਦੀ ਹੈ ਤਾਂ ਥੱਲੇ ਉਹ 2 ਸਾਲ ਦਾ ਜਵਾਕ ਮਿਲਦਾ ਹੈ। ਸਭ ਇਹ ਦੇਖ ਕੇ ਹੈਰਾਨ ਹੋ ਜਾਂਦੇ ਨੇ ਤੇ ਸਹਿਮ ਜਾਂਦੇ ਨੇ। ਉਹ ਜਵਾਕ ਹਿਲਜੁਲ ਨਹੀਂ ਰਿਹਾ ਹੁੰਦਾ। ਉਹਨੂੰ ਫਟਾਫਟ ਹਸਪਤਾਲ ਲੈ ਕੇ ਜਾਂਦਾ ਜਾਂਦਾ ਹੈ, ਪਰ ਉੱਥੇ ਉਹਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਇਸ ਦੁਨੀਆ 'ਚ ਆਇਆਂ ਉਸ ਮਾਸੂਮ ਨੂੰ ਅਜੇ 2 ਹੀ ਸਾਲ ਹੋਏ ਹੁੰਦੇ ਨੇ ਤੇ ਇਸ ਜਨਾਨੀ ਨੇ ਐਲੇਜਡਲੀ ਇਸ ਦੇ ਸਾਹ ਮੁਕਾ ਦਿੱਤੇ ਹੁੰਦੇ ਨੇ। ਸੋ ਕਹਾਣੀ ਨਿਕਲ ਕੇ ਇਹ ਸਾਹਮਣੇ ਆਉਂਦੀ ਹੈ ਕਿ ਵੈਸੇ ਤਾਂ ਸਿਮਰਨਜੀਤ ਸਿੰਘ ਆਪਣਾ ਵਿਆਹ ਰੋਕਣ ਨੂੰ ਰੈਡੀ ਨਹੀਂ ਹੁੰਦਾ, ਪਰ Mansukh Kaur ਕੋਸ਼ਿਸ਼ਾਂ ਨਹੀਂ ਛੱਡਦੀ। ਉਹਦੇ ਮਨ 'ਚ ਹੁੰਦਾ ਸ਼ਾਇਦ ਕਿ ਇਦਾਂ ਕਰਨ ਨਾਲ ਸੋਗ ਦਾ ਮਾਹੌਲ ਹੋ ਜਾਏਗਾ ਤੇ ਏਡੀ ਵੱਡੀ ਘਟਨਾ ਘਟਣ ਦੇ ਬਾਅਦ ਵਿਆਹ ਕੈਂਸਲ ਹੋ ਜਾਊਗਾ, ਪੋਸਟਪੋਨ ਹੋ ਜਾਊਗਾ ਤੇ ਉਹਨੂੰ ਕੁਝ ਹੋਰ ਟਾਈਮ ਮਿਲ ਜਾਊਗਾ ਸਿਮਰਨਜੀਤ ਸਿੰਘ ਨਾਲ ਜਾਂ ਫਿਰ ਉਸ ਨੂੰ ਮਨਾਉਣ ਲਈ। ਸੋ ਉਹ ਮਾਸੂਮ ਨੂੰ ਅਲੈਜਡਲੀ Washing Machine 'ਚ ਪਾ ਦਿੰਦੀ ਹੈ, ਉੱਪਰ ਕੱਪੜੇ ਪਾ ਦਿੰਦੀ ਹੈ ਤੇ ਡੋਰ ਬੰਦ ਕਰ ਦਿੰਦੀ ਹੈ। ਤੇ ਉਹ ਵਿਚਾਰਾ ਹੁਣ ਡੋਰ ਖੋਲ੍ਹਣ ਜੋਗਾ ਕਿੱਥੇ, ਉਹ ਖਤਮ ਹੋ ਜਾਂਦਾ ਹੈ, ਦਮ ਤੋੜ ਦਿੰਦਾ ਹੈ। Mansukh Kaur police ਦੀ ਗ੍ਰਿਫਤ 'ਚ ਆ ਜਾਂਦੀ ਹੈ। ਪੁਲਿਸ ਦੱਸਦੀ ਹੈ ਕਿ ਸਿਮਰਨਜੀਤ ਸਿੰਘ ਤੇ Mansukh Kaur ਦੇ ਰਿਲੇਸ਼ਨ ਬਾਰੇ ਪੂਰੇ ਪਿੰਡ ਨੂੰ ਪਤਾ ਹੁੰਦਾ ਹੈ ਤੇ ਇਹਨਾਂ ਦੇ ਘਰ ਦੇ ਇਸ ਰਿਸ਼ਤੇ ਦੇ ਬਾਹਲੇ ਖਿਲਾਫ ਹੁੰਦੇ ਆ। ਦੋਵਾਂ ਫੈਮਲੀਜ਼ 'ਚ ਇਸ ਗੱਲ ਨੂੰ ਲੈ ਕੇ ਇੱਕ ਟਸਲ, ਡਿਸਐਗਰੀਮੈਂਟ ਰਹਿੰਦਾ ਹੀ ਹੈ। Mansukh Kaur ਤੇ 302 ਲੱਗਦੀ ਹੈ ਤੇ ਨਾਲੇ ਆਈਪੀਸੀ ਦੇ ਹੋਰ ਰੈਲੇਵੈਂਟ ਸੈਕਸ਼ਨਸ। ਪਰ ਸਵਾਲ ਇਹੀ ਮੇਰਾ ਕਿ Mansukh Kaur ਦਾ ਪਿਆਰ ਸੀ ਇਹ? ਜੋ ਇੱਕ ਮਾਸੂਮ ਨਾਲ ਇੰਨੀ ਦਰਿੰਦਗੀ ਕਰ ਸਕਦੀ ਹੈ, ਉਹ ਪਿਆਰ ਕਿੱਦਾਂ ਕਰ ਸਕਦੀ ਹੈ ਕਿਸੇ ਨੂੰ ਵੀ? ਆ ਜਿਹੜੀਆਂ ਕਹਾਵਤਾਂ ਨੇ ਨਾ ਕਿ everything is fair in love and war, ਮੈਨੂੰ ਸੱਚੀ ਇਤਰਾਜ਼ ਹੈ ਇਹਨਾਂ ਤੇ। How come everything is fair in love and war? No, it wasn't fair. ਉਸ ਨਿੱਕੇ ਜਿਹੇ ਕਾਕੇ ਨੂੰ ਖਤਮ ਕਰਨਾ wasn't fair.
ਜਿਸ ਨਾਲ ਰਹਿਣਾ ਰਹੋ, ਵਿਆਹ ਇੱਕ ਕਰਨਾ, ਦੋ ਕਰਨੇ, ਚਾਰ ਕਰਨੇ, ਡਿਵੋਰਸ ਲਓ, ਕਰਦੇ ਰਹੋ, ਤੁਹਾਨੂੰ ਲਾਅ ਇਜਾਜ਼ਤ ਦਿੰਦਾ ਹੈ। ਪਰ ਇੱਕ ਗਰਕ ਰਿਸ਼ਤੇ ਲਈ ਕਿਸੇ ਮਾਂ ਦੀ ਕੁੱਖ, ਕਿਸੇ ਪਿਓ ਦਾ ਦਿਲ ਖੋਹ ਲੈਣਾ, ਇਹ ਪਾਪ ਤੋਂ ਵੀ ਉੱਤੇ ਹੈ। ਜਿਸਮਾਨੀ ਭੁੱਖ ਹੈ ਨਾ, ਉਹੀ ਬੰਦਾ ਚਾਹੀਦਾ ਹੈ ਨਾ, ਜ਼ਿੱਦ ਹੈ ਨਾ, ਵੈਲ ਇਨਫ। ਪਰ ਤੁਹਾਡਾ ਦਾਇਰਾ ਕਿਸੇ ਦੀ ਜਾਨ ਲੈਣ ਵੱਲ ਕਿੱਦਾਂ ਮੁੜ ਜਾਂਦਾ? ਉਹ ਵੀ ਉਸ ਦੀ ਜਿਸ ਨੂੰ ਪਤਾ ਵੀ ਨਹੀਂ ਕਿ ਤੁਸੀਂ ਕੀ ਗੰਦਗੀ ਘੋਲ ਰਹੇ ਹੋ। ਫੇਰ ਕਹਿੰਦੇ ਹੋ ਹਵਸ ਵਾਲੀਆਂ ਕਹਾਣੀਆਂ ਤੋਂ ਇਲਾਵਾ ਇਸ ਮੈਡਮ ਨੂੰ ਕੁਝ ਦੀਂਹਦਾ ਨਹੀਂ। ਇਹ ਜੋ ਹੋਇਆ, ਇਸ ਨੂੰ ਸੁਣ ਕੇ ਤੁਹਾਡੀਆਂ ਵੀ ਲੱਤਾਂ ਇੱਕ ਵਾਰ ਤਾਂ ਕੰਬੀਆਂ ਹੋਣਗੀਆਂ। ਬਚਾ ਕੇ ਰੱਖੋ ਆਪਣਿਆਂ ਨੂੰ ਇਹੋ ਜਿਹੇ ਵਹਿਸ਼ੀਆਂ ਤੋਂ, ਇਹ ਬਥੇਰੀ ਥਾਈਂ ਬੈਠੇ ਨੇ। ਮੰਨਿਆ ਕੌੜਾ ਬੋਲ ਗਈ ਮੈਂ, ਪਰ ਮੈਨੂੰ ਪਛਤਾਵਾ ਨਹੀਂ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਜੀ।